ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Truthway News ਚੈਨਲ। ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਲੋਕ ਸਭਾ ਹਲਕਾ ਬਠਿੰਡਾ ਤੋਂ ਸ਼੍ਰੀਮਤੀ ਪਰਮਪਾਲ ਕੌਰ ਸਿੱਧੂ ਨੂੰ ਉਮੀਦਵਾਰ ਐਲਾਨੇ ਜਾਣ ਤੇ ਭਾਜਪਾ ਵਰਕਰਾਂ ਵਿੱਚ ਭਾਰੀ ਉਤਸ਼ਾਹ ਅਤੇ ਖੁਸ਼ੀ ਦੀ ਲਹਿਰ ਹੈ। ਇਸ ਮੌਕੇ ਭਾਜਪਾ ਵਰਕਰਾਂ ਵੱਲੋਂ ਸ਼੍ਰੀਮਤੀ ਪਰਮਪਾਲ ਕੌਰ ਸਿੱਧੂ ਨੂੰ ਉਮੀਦਵਾਰ ਐਲਾਨੇ ਜਾਣ ਦੀ ਖੁਸ਼ੀ ਵਿੱਚ ਲੱਡੂਆਂ ਨਾਲ ਮੂੰਹ ਮਿੱਠਾ ਕਰਵਾਇਆ ਗਿਆ। ਆਓ ਦੇਖਦੇ ਹਾਂ Truthway ਦੀ ਖਾਸ ਰਿਪੋਰਟ।
ਜੁਆਇਨ ਕੀਤੀ ਤੇ ਬੜੀ ਵੱਡੀ ਜ਼ਿੰਮੇਵਾਰੀ ਦੇ ਦਿੱਤੀ ਹੈ, ਕੀ ਕਹਿਣਾ ਚਾਹੋਗੇ?
ਬਹੁਤ ਖੁਸ਼ੀ ਹੋ ਰਹੀ ਹੈ ਜੀ। ਮੈਂ ਧੰਨਵਾਦ ਵੀ ਕਰਦੀ ਹਾਂ ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਤੇ ਸਮੂਹ ਬੀਜੇਪੀ ਲੀਡਰਸ਼ਿਪ ਦਾ, ਜਿਹੜੀ ਸੈਂਟਰ ਦੀ ਲੀਡਰਸ਼ਿਪ ਹੈ, ਸਟੇਟ ਦੀ ਲੀਡਰਸ਼ਿਪ ਹੈ ਤੇ ਜ਼ਿਲ੍ਹੇ ਦੀ ਲੀਡਰਸ਼ਿਪ ਹੈ, ਜਿਨ੍ਹਾਂ ਦਾ ਸਦਕਾ ਮੈਨੂੰ ਇਹ ਟਿਕਟ ਮਿਲੀ ਹੈ ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਤੇ ਬਹੁਤ ਵੱਡੀ ਵਿਕਟਰੀ ਦੀ ਉਮੀਦ ਕਰਦੀ ਹਾਂ।
ਤੁਹਾਨੂੰ ਲੱਗਦਾ ਜੀ ਤੁਹਾਡੇ ਆਉਣ ਨਾਲ ਹੌਟ ਸੀਟ ਬਣ ਗਈ ਹੈ? ਬਠਿੰਡਾ ਪਹਿਲਾਂ ਵੀ ਹੌਟ ਸੀਟ ਰਹੀ ਹੈ ਤੇ ਹੁਣ ਵੀ ਪੂਰੇ ਪੰਜਾਬ ਦੀ ਕਹਿ ਸਕਦੇ ਰਾਜਨੀਤੀ ਨਿਗਾਹ ਇਸ ਤੇ ਰਹਿਣੀ ਹੈ ਬਠਿੰਡਾ ਦੀ।
ਮੇਰੇ ਆਉਣ ਨਾਲ ਇਹ ਸੀਟ ਇੰਟਰਸਟਿੰਗ ਤਾਂ ਬਣ ਗਈ ਹੈਗੀ, ਹੌਟ ਹੁਟ ਨਹੀਂ ਬਣੀ ਹਲੇ।
ਜੀ।
ਉਹਦਾ ਰੀਜ਼ਨ ਹੈ ਕਿ ਮੈਨੂੰ ਚੈਲੰਜ ਕੋਈ ਨਹੀਂ। I don't think ਕਿ ਕੋਈ ਨੇੜੇ ਤੇੜੇ ਵੀ ਆਊਗਾ। ਹੌਟ ਤਾਂ ਤਾਂ ਹੋਵੇ ਜੇ ਕੋਈ ਮੁਕਾਬਲਾ ਹੋਵੇ।
ਮੈਮ, ਭਾਜਪਾ ਨੇ ਤੁਹਾਡੇ ਤੇ ਵਿਸ਼ਵਾਸ ਜਤਾਇਆ ਕਿ ਤੁਹਾਡੇ ਸਹੁਰਾ ਸਾਹਿਬ ਸਿਕੰਦਰ ਸਿੰਘ ਮਲੂਕਾ ਤੁਹਾਡਾ ਸਾਥ ਦੇਣਗੇ?
ਵੈਸੇ ਤਾਂ ਇਸ ਸਵਾਲ ਦਾ ਜਵਾਬ ਉਹਨਾਂ ਤੋਂ ਹੀ ਲਓ ਤਾਂ ਬੈਟਰ ਹੈ ਤੇ ਜੋ ਖੜਾ ਹੁੰਦਾ, ਜੋ ਵੀ ਉਮੀਦਵਾਰ ਖੜਾ ਹੁੰਦਾ, ਉਹ ਸਭ ਦੇ ਹੀ ਸਾਥ ਦਾ ਦੀ ਉਮੀਦ ਕਰਦਾ ਹੈ ਤੇ ਅਸੀਂ ਘਰਦਿਆਂ ਦੇ ਸਾਥ ਦੀ ਉਮੀਦ ਕਿਉਂ ਨਾ ਕਰਾਂਗੇ, ਹਨਾ? ਸਾਰੀ ਪਬਲਿਕ ਦੇ ਸਾਥ ਦੀ ਉਮੀਦ ਕਰਦੇ ਹਾਂ, ਉਸ ਉਮੀਦ ਨਾਲ ਖੜੇ ਹੋਏ ਹਾਂ ਤੇ ਉਹਨਾਂ ਦੇ ਸਾਥ ਦੀ ਵੀ ਉਮੀਦ ਕਰਦੇ ਹਾਂ।
ਮੈਡਮ, ਤੁਸੀਂ ਅਹ, ਲੋਕ ਸਭਾ ਲਈ ਜਦੋਂ ਖੜੇ ਹੋਏ ਹੋ, ਕੀ ਮੁੱਦੇ ਰਹਿਣਗੇ ਅਹਿਮ ਜਿਹੜੇ ਨੇ ਤੁਹਾਨੂੰ ਲੱਗਦਾ ਹੈ ਕਿ ਇੱਥੇ ਇਹ ਕੰਮ ਨਹੀਂ ਹੋਏਗੇ ਤਾਂ ਅਸੀਂ ਜੇ ਬਣਦੇ ਹਾਂ ਤਾਂ ਆਹ ਕਰ ਸਕਦੇ ਹਾਂ, ਤੁਹਾਡੇ ਮਾਈਂਡ ਦੇ ਵਿੱਚ ਹੋਊਗਾ ਕਿ ਅਸੀਂ ਪਾਰਟੀ ਵੱਲੋਂ ਆਹ ਚੀਜ਼ਾਂ ਜਿਹੜੀਆਂ ਲਿਆਉਣੀਆਂ ਚਾਹੁੰਦੇ ਹਾਂ?
ਮੁੱਦੇ ਬਹੁਤ ਨੇ ਜੀ। ਸਭ ਤੋਂ ਪਹਿਲਾਂ ਤਾਂ ਲਾਅ ਐਂਡ ਆਰਡਰ ਦਾ ਮੁੱਦਾ ਹੈ। ਆਪਾਂ ਦੇਖਿਆ ਕਿ ਯੂਪੀ ਵਰਗੀਆਂ ਸਟੇਟਾਂ, ਹਰਿਆਣੇ ਵਰਗੀਆਂ ਸਟੇਟਾਂ ਲਾਅ ਐਂਡ ਆਰਡਰ ਦੇ ਵਿੱਚ ਆਪਣੇ ਨਾਲੋਂ ਕਿਤੇ ਬਿਹਤਰ ਨੇ। ਇੱਥੇ ਕਿਸੇ ਨੂੰ ਫਰੋ- ਫਿਰੌਤੀਆਂ ਦੀ ਕਾਲ ਆ ਰਹੀ ਹੈ, ਲੁੱਟਾਂ ਖੋਹਾਂ ਹੋ ਰਹੀਆਂ ਹੋ ਰਹੀਆਂ, ਬੜਾ ਕੁਝ ਹੋ ਰਿਹਾ। ਸੋ ਇਸ ਇਹ ਵੀ ਇੱਕ ਅਹਿਮ ਮੁੱਦਾ ਹੈ। ਇਸ ਤੋਂ ਦੂਜਾ ਮੁੱਦਾ ਵਿਕਾਸ ਦਾ ਹੈਗਾ ਕਿ ਪੂਰੇ ਦੇਸ਼ ਦਾ ਵਿਕਾਸ ਕਿੰਨੀ ਤੇਜ਼ ਗਤੀ ਨਾਲ ਹੋ ਰਿਹਾ ਹੈ, ਕਿਉਂਕਿ ਜਿਹੜਾ ਵੀ ਵਿਕਾਸ ਹੋ ਰਿਹਾ, ਭਾਵੇਂ ਉਹ ਪੰਜਾਬ 'ਚ ਵੀ ਜਿੰਨਾ ਕੁ ਹੋਇਆ, ਉਹ ਸੈਂਟਰਲ ਗਵਰਨਮੈਂਟ ਦੀਆਂ ਸਕੀਮਾਂ ਨਾਲ ਹੋਇਆ। ਅਸੀਂ ਇਹ ਚਾਹੁੰਦੇ ਹਾਂ ਕਿ ਸੈਂਟਰ ਜੋ ਵੀ ਫੰਡ ਇੱਥੇ ਭੇਜੇ, ਉਹ ਠੀਕ ਤਰ੍ਹਾਂ ਯੂਟਿਲਾਈਜ਼ ਹੋਣ ਦੂਜੀ ਗਵਰਨਮੈਂਟ ਹੋਣ ਕਰਕੇ, because ਜਿਹੜੀ ਲੋਕ ਸਭਾ ਦੀ ਇਲੈਕਸ਼ਨ ਹੈ, ਇਹ ਇੱਕ ਤਰ੍ਹਾਂ ਨਾਲ ਤਿਆਰੀ ਹੈਗੀ ਅਗਲੀ ਵਿਧਾਨ ਸਭਾ ਦੀ ਇਲੈਕਸ਼ਨ ਦੀ। ਜੇ ਅਸੀਂ ਇਹਦੇ ਵਿੱਚ ਜਿੱਤਾਂਗੇ ਤਾਂ ਹੋਰ ਹੌਸਲਾ ਹੋਊਗਾ ਤੇ ਵਿਧਾਨ ਸਭਾ ਦੇ ਵਿੱਚ ਵੀ ਬੀਜੇਪੀ ਪਾਰਟੀ ਦੀ ਸਰਕਾਰ ਆਊਗੀ।